AAPKIAWAJ, समाचार आप तक।
ਸੰਗਰੂਰ 'ਚ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਪ੍ਰਦਰਸ਼ਨ ਤੋਂ ਪਹਿਲਾਂ ਹਰ ਚੌਂਕ 'ਚ ਭਾਰੀ ਪੁਲਿਸ ਬਲ ਤਾਇਨਾਤ। ਕਿਸਾਨਾਂ ਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਅੱਜ ਮੁੱਖ ਮੰਤਰੀ ਘਰ ਅੱਗੇ ਕੀਤਾ ਜਾਣਾ ਸੀ ਪ੍ਰਦਰਸ਼ਨ, ਜਿਸ ਦੇ ਵਿੱਚ ਜਸਕਰਨ ਸਿੰਘ ਕਾਹਨ ਸਿੰਘਾਵਾਲਾ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਸੰਗਰੂਰ ਦੀਆਂ ਨੇ, ਜਿੱਥੇ ਅੱਜ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਕੁਝ ਜਥੇਬੰਦੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਸੀ, ਜਿਸ ਤੋਂ ਪਹਿਲਾਂ ਹੀ ਸੰਗਰੂਰ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਘਰ ਵਿੱਚ ਹੀ ਨਜ਼ਰਬੰਦ ਕਰ ਲਿਆ ਤੇ ਸੰਗਰੂਰ ਅੱਜ ਦੇ ਦਿਨ ਪੂਰੀ ਛਾਉਣੀ ਵਿੱਚ ਤਬਦੀਲ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਪੁਲਿਸ ਪਾਰਟੀ ਨੂੰ ਸੰਗਰੂਰ ਵਿੱਚ ਤਾਇਨਾਤ ਕੀਤਾ ਗਿਆ ਹੈ। ਇਹ ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਦੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਤੱਕ ਰੋਸ ਪ੍ਰਦਰਸ਼ਨ ਤੋਂ ਪਹਿਲਾਂ ਹੀ ਸੰਗਰੂਰ ਨੂੰ ਛਾਉਣੀ ਵਿੱਚ ਤਬਦੀਲ ਕਰ ਲਿਆ ਗਿਆ।
ਹਾਰ ਗਈ, ਲੋਕ ਜਿੱਤ ਗਏ।
ਕਰਨ ਜੀ, ਅੱਜ ਕਿੱਥੇ ਖੜੇ ਹੋਗੇ ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਅੱਜ ਤੁਹਾਡੇ ਵੱਲੋਂ ਕਾਲ ਦਿੱਤੀ ਗਈ ਸੀਗੀ?
ਮੈਂ ਜੀ ਭਗਵੰਤ ਮਾਨ ਦੀ ਜੀ ਕੋਠੀ ਦੇ ਕੋਲੇ ਆ ਗਿਆ ਕਿ ਨਾਕਾ ਲੱਗਿਆ, ਮੈਂ ਉੱਥੇ ਪਹੁੰਚ ਗਿਆ ਕਿਸੇ ਢੰਗ ਦੇ ਨਾਲ, ਜਿਵੇਂ ਮਰਜ਼ੀ ਪਹੁੰਚਿਆ ਮੈਂ ਪਹੁੰਚ ਗਿਆ। ਤੇ ਸਰਕਾਰ ਹਾਰ ਗਈ ਆ, ਭਾਨਾ ਸਿੱਧੂ ਜਿੱਤ ਗਿਆ, ਇਹ ਸੋਚ ਜਿੱਤ ਗਈ ਆ। ਜਦੋਂ ਬੰਦਾ ਕਿਸੇ ਨੂੰ, ਜਿਹੜਾ ਟੀਚਰ ਹੁੰਦਾ ਨਾ, ਜਿਹੜੇ ਟੀਚਰ ਨੂੰ ਪੜ੍ਹਾਉਣਾ ਨਾ ਆਵੇ ਨਾ, ਬੱਚਿਆਂ ਨੂੰ ਪੜ੍ਹਦਾ ਹੁੰਦਾ। ਤੇ ਜਿਹੜੇ ਬੰਦੇ ਨੂੰ ਗੱਲ ਟੇਬਲ ਤੇ ਨਾ ਆਵੇ, ਰੌਲਾ ਪਾ ਕੇ ਭੱਜ ਜਾਂਦਾ। ਜਿਹੜੇ ਸੀਐਮ ਨੂੰ ਟੇਬਲ ਤੇ ਗੱਲ ਨਾ ਕਰਨੀ ਆਵੇ, ਜਿਹੜਾ ਲੋਕਾਂ ਦਾ ਨੁਮਾਇੰਦਾ ਸੀ, ਤੇ ਉਹ ਕੋਠੀ 'ਚੋਂ ਵੀ ਭੱਜ ਜਾਵੇ ਤੇ ਉਹ ਬੰਦਿਆਂ ਨੂੰ ਫੜਾਈ ਵੀ ਜਾਵੇ ਟੇਬਲ ਤੇ ਗੱਲ ਨਾ, ਉਹ ਭੱਜ, ਉਹਦਾ ਮਤਲਬ ਇਹ ਤਾਂ ਸਾਂਭ ਲਾ ਲਓ। ਵੇਖੋ, ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਆ। ਜ਼ਕਰੀਏ ਦਾ ਰਾਜ ਰਿਹਾ, ਇੰਦਰਾ ਦਾ ਰਾਜ ਰਿਹਾ, ਔਰ ਬਾਦਲ ਦਾ ਰਾਜ ਰਿਹਾ, ਕਿੱਥੇ ਆ ਕੈਪਟਨ ਦਾ ਰਾਜ ਰਿਹਾ? ਉਹ ਸਾਰੇ ਗਏ। ਇਸ ਕਰਕੇ
ਪਰ ਸੰਗਰੂਰ ਕੋਠੀ ਦਾ ਘਿਰਾਓ ਕੀਤਾ, ਇੱਥੇ ਸੀਐਮ ਹੁੰਦੇ ਹੀ ਨਹੀਂ, ਉਹ ਸੀਐਮ ਦਾ ਹਮੇਸ਼ਾ ਚੰਡੀਗੜ੍ਹ।
ਨਾ ਹੋਵੇ ਜੀ, ਨਾ ਹੋਵੇ। ਹੁਣ ਸੀਐਮ ਕਿਹੜਾ ਉੱਥੇ ਹੁੰਦਾ? ਸੀਐਮ ਕਿਹੜਾ ਹੁੰਦਾ? ਇਹ ਸਾਡਾ ਡਮੌਲਕ ਕੋਠੀ ਹੈ, ਜਦ ਤੱਕ ਚੱਕ ਲਓ ਰਿਹਾਇਸ਼ ਕਹਿ ਦਿਓ, ਲਿਖੋ ਹੀ ਨਾ।
ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਹੈ ਜਿਹੜਾ
ਅਗਲਾ ਜੀ ਸਾਰੇ ਜਥੇਬੰਦੀਆਂ ਜਿਹੜੇ ਕਿਸਾਨ ਸਾਰੇ ਅਸੀਂ ਬੈਠੇ ਇਕੱਠੇ ਆ, ਸਾਰੇ ਬੈਠ ਕੇ ਜੋ ਪ੍ਰੋਗਰਾਮ ਹੋਣਗੇ ਉਹ ਕਰਾਂਗੇ, ਪਰ ਅਸੀਂ ਕਹਿੰਦੇ ਰਿਹਾ ਕਰਦੇ।
ਜਿਹੜੇ ਬਾਕੀ ਦੇ ਲੀਡਰ ਨੇ ਉਹ ਇਸ ਸਮੇਂ ਕਿੱਥੇ ਨੇ?
ਹੁਣ ਕਿੱਥੇ ਜਾ ਰਹੇ ਹੋ?
ਹੁਣ ਕਿੱਥੇ ਜਾ ਰਹੇ ਹੋ?
ਹੁਣ ਲੀਡਰਾਂ ਨੂੰ ਪੁੱਛੋ ਕਿੱਥੇ, ਮੈਂ ਤਾਂ ਪਹੁੰਚ ਗਿਆ ਜੀ। ਉਹ ਲੀਡਰਾਂ ਨੂੰ ਪੁੱਛੋ ਕਿੱਥੇ ਹੋ ਰਹੀ ਹੈ ਤੇ ਸਾਨੂੰ ਫੜ ਕੇ ਲਿਜਾ ਰਹੇ ਆ, ਕਿੱਥੇ ਲਿਜਾ ਰਹੇ?
ਹੁਣ ਤੁਸੀਂ ਕਿੱਥੇ ਜਾ ਰਹੇ ਹੋ ਜੀ?
ਅਸੀਂ ਪਹੁੰਚ ਗਏ ਹਾਂ, ਆਪਦੇ ਮਿਸ਼ਨ ਤੇ ਪਹੁੰਚ ਗਏ। ਮੈਂ ਰਾਤ ਸੰਗਰੂਰ 'ਚ ਲੁੱਕ ਕੇ ਰਹਿ ਪਿਆ ਸੀ, ਗੱਡੀ 'ਚ ਹੀ ਰਿਹਾ ਰਾਤ, ਕਿਸੇ ਥਾਂ ਤੇ ਨਹੀਂ ਰਿਹਾ, ਗੱਡੀ 'ਚ ਸੁੱਤਾ।